+2 ਤੋਂ ਬਾਅਦ ਜਿਹੜਾ ਵੀ ਕੋਈ ਬੱਚੀ ਬੇਟੀ ਅਗਰ ਉਧਰ ਜਾਂਦੀ ਆ ਵਿਆਹ ਕਰਾ ਕੇ, ਤਾਂ ਉਹ Spouse ਨੂੰ ਨਹੀਂ ਬੁਲਾ ਸਕਦੀ।
ਹੂੰ
ਅਗਰ ਆਪਣੇ Spouse ਨੂੰ ਬੁਲਾਉਣਾ ਕੋਈ ਮਨਾਹੀ ਨਹੀਂ ਕੀਤੀ, ਸਿਰਫ ਇਹ ਆ ਕਿ Spouse ਵਰਕ ਪਰਮਿਟ ਤੇ ਨਹੀਂ ਆ ਸਕਦਾ, ਓਪਨ ਵਰਕ ਪਰਮਿਟ ਤੇ ਨਹੀਂ ਆ ਸਕਦਾ, ਵਿਜ਼ਿਟਰ ਵੀਜ਼ੇ ਤੇ ਜਾ ਸਕਦਾ ਤੁਹਾਡਾ Spouse।
ਹੂੰ
ਇੱਥੋਂ ਹੀ ਓਪਨ ਲੱਗ ਜਾਂਦਾ ਸੀ, ਹੁਣ ਇੱਥੋਂ ਨਹੀਂ ਓਪਨ ਲੱਗੂਗਾ ਵਰਕ ਪਰਮਿਟ, ਉਧਰ ਜਾ ਕੇ ਤੁਹਾਨੂੰ ਜਿਹੜਾ ਓਪਨ ਵਰਕ ਪਰਮਿਟ ਮਿਲ ਜੂਗਾ। ਇੱਕ ਨਵੀਂ ਇਨਫੋਰਮੇਸ਼ਨ ਆ ਜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਜਿਵੇਂ ਸਾਰਿਆਂ ਨੂੰ ਪਤਾ ਹੀ ਆ ਕਿ +2 ਤੋਂ ਬਾਅਦ ਜਿਹੜਾ ਵੀ ਕੋਈ ਬੱਚੀ ਬੇਟੀ ਅਗਰ ਉਧਰ ਜਾਂਦੀ ਆ ਵਿਆਹ ਕਰਾ ਕੇ, ਤਾਂ ਉਹ Spouse ਨੂੰ ਨਹੀਂ ਬੁਲਾ ਸਕਦੀ।
ਹੂੰ ਹੂੰ
ਪਰ ਇਹਦੇ ਵਿੱਚ ਇੱਕ ਕੰਡੀਸ਼ਨ ਆ, ਸਾਡੇ ਕੋਲ ਕੁਝ ਐਵੇਂ ਦੇ ਕੋਰਸਸ ਹੈਗੇ ਨੇ, ਇਹ ਕਿਸੇ ਨੂੰ ਆਮ ਪਤਾ ਨਹੀਂ ਆ, ਏਜੰਟਾਂ ਨੂੰ ਵੀ ਨਹੀਂ ਪਤਾ, ਲੋਕਾਂ ਨੂੰ ਵੀ ਨਹੀਂ ਪਤਾ।
ਹੂੰ
ਕੁਝ +2 ਤੋਂ ਬਾਅਦ ਇਹੋ ਜਿਹੇ ਕੋਰਸਸ ਨੇ, ਉਹਨਾਂ ਕੋਰਸਸ ਦੇ ਵਿੱਚ ਤੁਸੀਂ ਆਪਣੇ Spouse ਨੂੰ ਲੈ ਕੇ ਜਾ ਸਕਦੇ ਹੋ ਨਾਲ ਵਰਕ ਪਰਮਿਟ ਤੇ, ਓਪਨ ਵਰਕ ਪਰਮਿਟ ਤੇ।
ਹੂੰ
ਬਟ ਇਹ ਗੱਲ ਬਹੁਤ ਸਾਰਿਆਂ ਨੂੰ ਨਹੀਂ ਪਤਾ ਕਿਹੜੇ ਕਿਹੜੇ ਕੋਰਸਸ ਨੇ, ਉਹ ਕਿਹੜੇ ਕਿਹੜੇ ਇਨਟੇਕ ਕਿਹੜੇ ਕਿਹੜੇ ਕਾਲਜ ਦੇ ਵਿੱਚ ਨੇ। ਉਹ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ, ਅਸੀਂ ਤੁਹਾਨੂੰ ਗਾਈਡ ਕਰਾਂਗੇ। ਦੂਜੀ ਗੱਲ ਕਿ ਅਗਰ ਤੁਸੀਂ ਉਹ ਕੋਰਸਸ ਦੇ ਵਿੱਚ ਨਹੀਂ ਗਏ ਜਾਂ ਤੁਹਾਡਾ Spouse ਉਹਨਾਂ ਕੋਰਸਸ ਦੇ ਵਿੱਚ ਨਹੀਂ ਗਿਆ ਜਾਂ ਤੁਸੀਂ ਨਹੀਂ ਜਾਣਾ ਚਾਹੁੰਦੇ, ਤਾਂ ਤੁਸੀਂ ਅਗਰ ਆਪਣੇ Spouse ਨੂੰ ਬੁਲਾਉਣਾ ਕੋਈ ਮਨਾਹੀ ਨਹੀਂ ਕੀਤੀ, ਸਿਰਫ ਇਹ ਆ ਕਿ Spouse ਵਰਕ ਪਰਮਿਟ ਤੇ ਨਹੀਂ ਆ ਸਕਦਾ, ਓਪਨ ਵਰਕ ਪਰਮਿਟ ਤੇ ਨਹੀਂ ਆ ਸਕਦਾ, ਵਿਜ਼ਿਟਰ ਵੀਜ਼ੇ ਤੇ ਜਾ ਸਕਦਾ ਤੁਹਾਡਾ Spouse।
ਹੂੰ ਹੂੰ
ਵਿਜ਼ਿਟਰ ਵੀਜ਼ੇ ਤੇ ਉਧਰ ਜਾ ਕੇ ਉਹ ਤੁਸੀਂ ਉਧਰ LMIA ਲੈ ਕੇ ਉਹਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਸਕਦੇ ਹੋ। ਸੋ ਗੱਲ ਥੋੜਾ ਜਿਹਾ ਐ ਵੀ ਕਰਨ ਸਿੱਧਾ ਦੀ ਜਗ੍ਹਾ ਘੁਮਾ ਕੇ ਫੜਨਾ ਪੈਣਾ ਵੀ ਇੱਥੋਂ ਹੀ ਓਪਨ ਲੱਗ ਜਾਂਦਾ ਸੀ, ਹੁਣ ਇੱਥੋਂ ਨਹੀਂ ਓਪਨ ਲੱਗੂਗਾ ਵਰਕ ਪਰਮਿਟ, ਉਧਰ ਜਾ ਕੇ ਤੁਹਾਨੂੰ ਜਿਹੜਾ ਓਪਨ ਵਰਕ ਪਰਮਿਟ ਮਿਲ ਜੂਗਾ ਜਦੋਂ ਤੁਹਾਨੂੰ ਉਧਰ ਜਾ ਕੇ ਕੋਈ ਜੌਬ ਮਿਲ ਜਾਂਦੀ ਹੈ, ਜੈਨੂਅਨ ਜੌਬ ਮਿਲ ਜਾਂਦੀ ਆ।
ਹੂੰ
ਸੋ ਉਹਦੇ ਲਈ ਵੀ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਵੀ ਤੁਹਾਨੂੰ LMIA ਨਾ ਖਰੀਦਣੀ ਪਵੇ। ਕੀ ਤੁਸੀਂ ਇਹੋ ਜਿਹਾ ਕਰਕੇ ਜਾਓ ਤਾਂ ਵਿਜ਼ਟਰ ਵੀਜ਼ਾ ਤੇ, ਬਟ ਕਿਹੜਾ ਇਹੋ ਜਿਹਾ ਕੋਰਸ, ਕਿਹੜੀ ਇਹੋ ਜਿਹਾ ਡਿਪਲੋਮਾ ਜਾਂ ਕਿਹੜਾ ਇਹੋ ਜਿਹਾ ਕਿੱਤਾ ਦੀ ਤੁਸੀਂ ਟ੍ਰੇਨਿੰਗ ਲੈ ਕੇ ਜਾਓ ਜਿਹਦੇ ਵਿੱਚ ਜਾਂਦੇ ਸਾਰ ਤੁਹਾਨੂੰ ਉਧਰ LMIA ਤੋਂ ਬਿਨਾਂ ਹੀ ਤੁਹਾਨੂੰ ਜੌਬ ਬੰਦਾ ਹੱਥ ਜੋੜ ਕੇ ਦਵੇ ਕਿ ਤੂੰ ਆ ਜਾ, ਤੇਰੀ ਤਾਂ ਸਾਨੂੰ ਜ਼ਰੂਰਤ ਸੀਗੀ।
ਹੂੰ
ਨਾਰਮਲੀ ਕੀ ਹੁੰਦਾ, Spouse ਕਰਦੇ ਕੁਛ ਨਹੀਂ ਹੁੰਦੇ +2, ਕਿਉਂਕਿ ਜਿਹੜੇ ਮੁੰਡਿਆਂ ਨੇ ਪੈਸੇ ਲਾਏ ਆ ਕੁੜੀਆਂ ਦੇ ਉੱਪਰ, ਉਹ ਜਾਂ ਤਾਂ +2, ਜੇ ਤਾਂ ਉਹ ਆਪ ਹੀ ਕੁਆਲੀਫਾਈ ਹੁੰਦੇ ਫਿਰ ਪੈਸੇ ਕਿਉਂ ਲਾਉਂਦੇ, ਫਿਰ ਤਾਂ ਉਹ ਆਪ ਹੀ ਚਲੇ ਜਾਂਦੇ।
ਹੂੰ ਆਪ ਚਲੇ ਜਾਂਦੇ, ਬਿਲਕੁਲ।
ਸੋ ਉਹਨਾਂ ਨੇ ਕੀ ਕੀਤਾ ਹੁੰਦਾ ਵੀ ਮੈਂ ਤਾਂ ਜੀ ਖੇਤੀ ਕਰਦਾ, ਮੈਂ ਤਾਂ 10ਵੀਂ ਪੜ੍ਹਿਆ, ਮੈਂ ਤਾਂ 12ਵੀਂ ਪੜ੍ਹਿਆ, BA ਕੀਤੀ ਆ, ਜਾਂ ਮੈਂ 4 ਸਾਲ ਤੋਂ ਵਿਹਲਾ, ਜਾਂ ਮੈਂ 5 ਸਾਲ ਤੋਂ ਵਿਹਲਾ, ਜਾਂ ਮੈਂ 2 ਸਾਲ ਤੋਂ ਵਿਹਲਾ। ਸੋ ਉਹ ਉੱਧਰ ਜਾ ਕੇ ਫਿਰ ਕੀ ਕਰਦੇ ਆ, ਊਬਰ ਚਲਾਉਂਦੇ ਆ ਤੇ ਨਾਲੇ ਰੌਲਾ ਪਾਉਂਦੇ ਆ ਕੰਮ ਹੈ ਨਹੀਂ ਇੱਧਰ। ਕੰਮ ਕੀ ਮਿਲੂਗਾ ਮੈਨੂੰ ਦੱਸੋ ਤੁਸੀਂ? ਇੱਕ +2 ਪਾਸ ਲੜਕਾ ਜਿਹਨੂੰ ਕੁਛ ਨਹੀਂ ਆਉਂਦਾ, ਜਿਹੜਾ 3-4 ਸਾਲ ਤੋਂ ਵਿਹਲਾ ਬੈਠਾ ਹੋਇਆ ਸੀ, ਉਹ ਉੱਧਰ ਜਾ ਕੇ canada ਦੇ ਵਿੱਚ ਰੌਲਾ ਪਾਉਂਦਾ ਕਿ ਮੈਨੂੰ ਕੰਮ ਨਹੀਂ ਮਿਲਦਾ, ਮੈਨੂੰ ਕੰਮ ਨਹੀਂ ਮਿਲਦਾ।
ਹੂੰ
ਕੰਮ ਹੁਣ ਦੱਸੋ ਉਹਨੂੰ DC ਲਾ ਦੇਣ ਉੱਧਰ ਜਾ ਕੇ, ਜਾਂ ਕੀ ਉਹਨੂੰ SDM ਬਣਾ ਦੇਣ, ਹਨਾ?
ਹੂੰ
ਕੀ ਦੱਸੋ, PCS IAS clear ਕਰਵਾ ਦੇਣ ਉਹਦਾ, ਉਹਨੂੰ ਜਾਂਦੇ ਹੀ ਉੱਥੇ ਪੁਲਿਸ ਮੁਖੀ ਲਾ ਦੇਣ, ਕੀ ਲਾ ਦੇਣ ਉਹਨੂੰ?
ਬਿਲਕੁਲ।
ਕੋਈ ਏਅਰ ਕੰਡੀਸ਼ਨ ਠੀਕ ਕਰਨ ਲਾ ਦੇਵੇ, ਕੋਈ ਪਲੰਬਿੰਗ ਕਰਨ ਲਾ ਦੇਵੇ, ਉਹਨੂੰ ਕੋਈ ਮਕੈਨੀਕਲ ਦਾ ਆਉਂਦਾ ਕੰਮ, ਉਹਨੂੰ ਕੁਛ ਵੀ ਆਉਂਦਾ ਹੋਵੇ ਤਾਂ ਉਹਨੂੰ ਕੰਮ ਮਿਲੇ। ਆਉਂਦਾ ਤੁਹਾਨੂੰ ਕੱਖ ਨਹੀਂ ਆ, ਫਿਰ ਤੁਸੀਂ ਕਹਿੰਦੇ ਉਧਰ ਜਾ ਕੇ ਸਾਨੂੰ ਜੌਬ ਨਹੀਂ ਮਿਲਦੀ। ਮਤਲਬ ਕੀ ਕਰੇ canada ਗਵਰਨਮੈਂਟ, ਜਸਟਨ ਟਰੂਡੋ ਕੀ ਕਰੇ? ਜਾਨ ਦੇ ਦੇ ਤੁਹਾਡੇ ਲਈ ਉਧਰ ਆ ਕੇ, ਮਤਲਬ ਉਹ ਦੱਸੋ ਉਹ ਕੀ ਕਰੇ, ਹਨਾ?
ਬਿਲਕੁਲ ਬਿਲਕੁਲ।
ਇੱਕ ਪਾਸਾ ਪਲੜਾ। ਪਰ ਫਿਰ ਵੀ ਅਸੀਂ ਗਾਈਡ ਕਰਦੇ ਹਾਂ, ਅਸੀਂ ਇਸ ਜ਼ਿੰਮੇਵਾਰੀ ਨਾਲ ਬੱਚਿਆਂ ਨੂੰ ਭੇਜਦੇ ਹਾਂ ਕਿ ਤੈਨੂੰ ਐਟਲੀਸਟ ਅਗਰ ਤੂੰ RafflesEducity ਦੇ ਥਰੂ ਜਾ ਰਿਹਾ, ਤੈਨੂੰ ਲੋੜ ਨਹੀਂ ਪੈਣੀ, ਕਿਉਂਕਿ ਤੈਨੂੰ ਕੰਮ ਹੀ ਮੰਤਰ ਇਹੋ ਜਿਹਾ ਦਵਾਂਗੇ, ਗਿੱਦੜ ਸਿੰਘੀ ਦੇ ਕੇ ਭੇਜਾਂਗੇ ਜਿਹੜੀ ਜਾਂਦੇ ਸਾਰ ਕੰਮ ਕਰੂਗੀ ਉਧਰ, ਉਹ ਵੀ ਨਕਲੀ ਵਾਲੀ ਨਹੀਂ, ਅਸਲੀ ਵਾਲੀ, ਕੰਮ ਦੇ ਕਿੱਤੇ ਵਾਲੀ।
ਹੂੰ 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 ਬਿਲਕੁਲ। ਹੂੰ
ਤੈਨੂੰ ਇੱਕ ਦੱਸਾਂਗੇ ਤਰੀਕਾ, ਵੇ ਹੁੰਦਾ ਹਰ ਇੱਕ ਚੀਜ਼ ਦਾ ਤਰੀਕਾ ਹੁੰਦਾ, ਵੀ ਤੈਨੂੰ ਉਹ ਤਰੀਕਾ ਦੱਸ ਕੇ ਉਧਰ ਭੇਜਾਂਗੇ ਜਿਹਦੇ ਨਾਲ ਤੈਨੂੰ ਉਧਰ ਜਾ ਕੇ ਐਟਲੀਸਟ ਜੌਬ ਤਾਂ ਨਹੀਂ ਮੰਗਣੀ ਪਊਗੀ। ਸੋ spouse visa ਹੈਗਾ ਆ ਜੀ। ਫਿਰ ਦੱਸਣਾ ਚਾਹੁੰਦਾ, +2 ਵਾਲੇ ਜਿਹੜੇ ਬੱਚੇ ਨੇ +2 ਤੋਂ ਬਾਅਦ ਵੀ Spouse ਤੇ ਜਾ ਸਕਦੇ ਆ, ਪਾਸ ਕੁਝ ਕੋਰਸਸ ਨੇ ਉਹ ਸਾਡੇ ਕੋਲ ਹੈਗੇ ਨੇ।
ਹੂੰ
ਉਸ ਤੋਂ ਇਲਾਵਾ ਤੁਸੀਂ visitor visa ਤੇ ਜਾਓ ਤੇ ਅਸੀਂ ਉੱਥੋਂ ਨਾ ਉਧਰ ਵਰਕ ਪਰਮਿਟ ਦੇ ਵਿੱਚ ਟ੍ਰਾਂਸਫਰ ਕਰਾਂਗੇ।
ਕਨਵਰਟ ਕਰਾ ਦਾਂਗੇ, ਬਿਲਕੁਲ।